ਲੈ ਕੇ ਆਇਆ ਕੋਈ ਗਾਰਾ ਕਰੂਗਾ।
ਹੋ ਗਿਆ।
ਚੁੱਪ, ਸੋਹਣੀ ਸਲਾਹ ਦਿੱਤੀ ਤੂੰ।
ਇਧਰ ਆ ਮੁੰਡਾ ਸਾਡੇ ਕੋਲ ਆ ਗਿਆ ਸੀ, ਰੂਬਰੂ ਸਾਡੇ ਹੋਇਆ ਸੀ। ਇਧਰ ਬੰਨੀ ਜਾ ਰਹੀ ਹੈ ਕਿ ਟਰਬਨ?
ਨਹੀਂ।
ਟਰਬਨ ਦੇ ਲੜ ਲਾ ਕੇ ਦਿੱਤੇ ਜਾ ਰਹੇ ਨੇ।
ਇੱਧਰ ਹੋ ਜਾਓ ਹੁਣ, ਵੇਖ ਤੁਸੀਂ ਸਾਰੀ ਗੱਲ ਆਪਣੇ ਨੱਪ ਤੋਂ।
ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to our new vlog. ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਅੱਜ ਦਾ ਵਲੌਗ ਆਪਾਂ ਰੈਡੀ ਹੋ ਕੇ ਤੁਹਾਨੂੰ ਮਿਲ ਰਹੇ ਆ। ਚੱਲੇ ਆ ਫੇਰ ਅੱਜ ਫੰਕਸ਼ਨ ਤੇ, ਛੋਟਾ ਜਿਹਾ ਫੰਕਸ਼ਨ ਆ, ਮਤਲਬ ਮਹੂਰਤ ਆ ਘਰ ਦਾ, ਮਾਮਾ ਜੀ ਦਾ। ਆਪਾਂ ਜਾ ਰਹੇ ਆ ਬਹੁਤ ਦੂਰ ਅੱਜ ਤੇ ਟਰੈਵਲਿੰਗ ਕਰਾਂਗੇ, ਨਜ਼ਾਰੇ ਲਵਾਂਗੇ। ਰਬਾਬ ਕੌਰ ਨੂੰ ਚੈੱਕ ਕਰੋ, ਰਬਾਬ ਸਾਡੀ ਰੈਡੀ ਹੋ ਚੁੱਕੀ ਹੈ। ਰਬਾਬ ਦਿਖਾਓ ਇੱਧਰ। ਰਬਾਬ ਰੈਡੀ ਹੋ ਚੁੱਕੀ ਹੈ ਤੇ ਆਪਾਂ ਹੋ ਗਏ ਨੇ, ਹੁਣ ਅਸੀਂ ਚੱਲੀਏ, ਨਾਲ ਦੀ ਨਾਲ ਵਲੌਗ ਕੰਟੀਨਿਊ ਕਰਾਂਗੇ ਤੇ ਫਿਰ ਤੁਹਾਨੂੰ ਮਿਲਦੇ ਹਾਂ ਜੀ। ਆਪਾਂ ਘਰੋਂ ਚੱਲ ਪਏ ਆ ਤੇ ਅੱਗੇ ਲੱਗ ਗਿਆ ਜੀ ਆਪਣਾ ਫਾਟਕ। ਰੈਡੀ ਸ਼ੈਡੀ ਹੋ ਗਏ ਤੇ ਮੱਲੀ ਸਾਹਿਬ ਦੀ ਟੌਰ ਚੈੱਕ ਕਰੋ।
ਲਾਗੀ ਲਾਗੀ।
ਟੌਰ ਆ, ਟੌਰ ਆ ਪੂਰੀ। ਤੇ ਜਾਣਾ ਅੱਜ ਅਸੀਂ ਕਾਫੀ ਦੂਰ ਆ ਤੇ ਟਰੈਵਲ 'ਚ ਸਾਰਾ ਟਾਈਮ ਸਿੱਧਾ ਨਿਕਲਣਾ ਹਨਾ ਆਪਣਾ। ਗਿਫਟ ਵਗੈਰਾ ਲੈਣਾ ਸੀ, ਉਹ ਆਪਾਂ ਲੈ ਲਿਆ ਵਾ ਤੇ ਹੁਣ ਅਸੀਂ ਚੱਲ ਪਏ ਆ। ਤੇ ਇੱਧਰ ਲੱਗ ਗਿਆ ਫਾਟਕ, ਹੁਣ ਖੁੱਲ ਗਿਆ। ਆਹ ਵੇਖੋ ਗੰਦਾ ਕਿੰਨਾ ਹੋਇਆ ਸ਼ੀਸ਼ਾ। ਆਪਾਂ ਜਿੱਥੇ ਜਾਂਦੇ ਨਾਲ ਸਾਡੀ ਮੀਓ ਵੀ ਜਾਂਦੀ ਆ। ਮੀਓ ਨੂੰ ਨਹੀਂ ਆਪਾਂ ਛੱਡਦੇ, ਸਹੀ ਹੈ ਨਾ?
ਇਹ ਵਿਹਲੀ ਹੋਟਲ ਲੈਣ।
ਇਹ ਵੇਲੀ ਨਜ਼ਾਰੇ ਲੱਗੇ ਇਹਦੇ, ਹੋਰ ਕੀ ਚਾਹੀਦਾ ਇਹਨੂੰ?
ਨਜ਼ਾਰੇ ਤੇ ਸਵਾਹ ਵਾ, ਇਹਨੇ ਗਰਮੀ 'ਚ ਵੀ ਮਰਨਾ ਤੇ ਠੰਡ 'ਚ ਵੀ ਮਰਨਾ।
ਹੋਇਆ ਨਹੀਂ ਤੁਹਾਡਾ।
ਦਿਓ ਫੋਨ, ਉਹ ਸੌਂਗ ਸੂੰਗ ਲਾਵਾਂ ਕੋਈ। ਫੰਕਸ਼ਨ ਪੇ ਫੰਕਸ਼ਨ ਹੈ।
ਨਹੀਂ, ਇਹ ਤੋਂ ਆਵਾਜ਼।
ਲਓ ਜੀ, ਆਪਾਂ ਪਹੁੰਚ ਚੱਲੇ ਆਂ ਬਾਬਾ ਬਕਾਲਾ ਸਾਹਿਬ ਲਾਗੇ ਤੇ ਅਜੇ ਆਪਾਂ ਕਾਫੀ ਦੂਰ ਆ ਤੇ ਸਾਡੀ ਜਿਹੜੀ ਟੀਮ ਆ ਉਹ ਅੱਗੇ ਬਹੁਤ ਜ਼ਿਆਦਾ ਜ਼ਿਆਦਾ ਅੱਗੇ ਪਹੁੰਚ ਚੁੱਕੀ ਆ ਤੇ ਅਸੀਂ ਪਿੱਛੇ ਰਹੇ, ਹੌਲੀ ਹੌਲੀ ਜਾਣਾ ਪੈ ਰਿਹਾ ਸਾਨੂੰ। ਰਬਾਬ ਨੂੰ ਥੋੜੀ ਸਫੋਕੇਸ਼ਨ ਹੋਣ ਲੱਗ ਜਾਂਦੀ ਆ, ਉਹਦੇ ਇਸ਼ੂ ਦਾ ਕਰਕੇ ਆਪਾਂ ਨੂੰ ਥੋੜਾ ਹੁੰਦੀ ਆ ਪ੍ਰੋਬਲਮ। ਕਿੰਨੀ ਸੋਹਣੀ ਨਹਿਰ ਦੀ ਲੋਕੇਸ਼ਨ। ਤੇ ਰਾਹ ਦੇ ਵਿੱਚ ਥੋੜਾ ਖਾ ਪੀ ਲਿਆ, ਭੁੱਖ ਲੱਗ ਗਈ।
ਯਾਰ ਪਤਾ ਗੱਲ ਕੀ ਆ, ਰਾਹ ਬਹੁਤਾ ਮਾੜਾ ਵਾ ਜਿਹੜਾ ਮਹਿਤੇ ਵਾਲਾ ਰਾਹ ਕਿ ਨਹੀਂ?
ਇੰਨਾ ਗੰਦਾ ਰਾਹ ਨਾ, ਇੰਨਾ ਗੰਦਾ ਬਹੁਤ ਛੋਟਾ।
ਰਾਹ ਵਾ ਛੋਟਾ, ਟ੍ਰੈਫਿਕ ਮੈਨੂੰ ਲੱਗਦਾ ਸਾਰੀ ਦੁਨੀਆ ਦੀ ਇਹਦੇ ਤੇ ਆ। ਜੋ ਬੱਸਾਂ, ਗੱਡੀਆਂ, ਟਰਾਲੇ, ਟਰੱਕ, ਗੰਨੇ ਵਾਲੀਆਂ ਟਰਾਲੀਆਂ, ਰਾਹ ਵਾ ਏਡਾ, ਦੋ ਗੱਡੀਆਂ ਦਾ ਮਸਾਂ।
ਬੁਰਾ ਹਾਲ ਆ, ਹਨਾ ਰਬਾਬ?
ਉਹ ਪਾਗਲ।
ਤੇ ਉਹਦੇ ਕਰਕੇ ਬੜੀ ਆਉਂਦੀ ਆ ਦਿੱਕਤ, ਬੜੀ ਆਉਂਦੀ ਜਾਨ ਉਹ ਰਬਾਬ ਹੈ।
ਇੱਕ ਰਾਹ ਬਣ
ਤੇ ਬਸ ਹੁਣ ਵੇਖਦੇ ਆ ਕਿੰਨੇ ਟਾਈਮ ਤੱਕ ਉੱਥੇ ਪਹੁੰਚਦੇ ਆ ਤੇ ਨਾਲ ਦੀ ਨਾਲ ਹੀ ਤੁਹਾਨੂੰ ਮਿਲਦੇ ਆ।
ਸਾਡੀ ਇੱਕ ਇਹ ਬੜੀ ਗੰਦੀ ਆਦਤ ਆ, ਉਦੋਂ ਪਠਾਨਕੋਟ ਗਏ ਹਾਂ, ਆ ਫੋਨ ਫੜਾਈ ਤੇ ਮੈਂ ਵਿਖਾਉਣਾ। ਜਦੋਂ ਸਾਡੀ ਗੱਡੀ ਦਾ ਤੇਲ ਬਿਲਕੁਲ ਜ਼ੀਰੋ ਹੋ ਜਾਂਦਾ ਨਾ, ਐ ਚਮੱਕੇ ਮਾਰਨੇ ਸ਼ੁਰੂ ਕਰ ਦਿੰਦੇ, ਉਦੋਂ ਅਸੀਂ ਪਵਾਉਣਾ ਵਾ। ਬੰਦਾ ਪੁੱਛੇ ਤੇ ਜੇ ਮੁੜ ਕੇ ਪੰਪ ਕੇ ਕੋਈ ਪੰਪ ਹੀ ਨਾ ਲੱਗ ਗਿਆ ਹੋਵੇ। ਉਦੋਂ ਪਠਾਨਕੋਟ ਗਏ ਹਾਂ ਅਸੀਂ, ਸਾਰੇ ਗਲੀਆਂ ਗੁਲੀਆਂ 'ਚ ਗੱਡੀ ਘੁਮਾ ਲਈ।
ਤੁਹਾਡੀ ਬੜੀ ਵੱਡੀ ਗਲਤੀ ਆ, ਜਾਣ ਕੇ ਹੀ ਕਹਿੰਦੇ ਉੱਥੇ ਵਧੀਆ ਪੰਪ ਆਉਣਾ, ਵਧੀਆ ਪੰਪ ਆਉਣਾ, ਉੱਥੋਂ ਪਵਾਵਾਂਗੇ। ਵਧੀਆ ਪੰਪ ਦੇ ਚੱਕਰ 'ਚ ਭਾਵੇਂ ਕੋਈ
ਕੋਈ ਨਹੀਂ, ਜਿੰਨੇ ਜਣੇ ਅਸੀਂ ਹੈਗੇ ਧੱਕਾ ਲਾ ਹੀ ਲੈਣਾ।
ਸਟੀਅਰਿੰਗ ਮੈਂ ਫੜ ਛੱਡੂੰਗਾ, ਧੱਕਾ ਲਾ।
ਨਹੀਂ, ਨਹੀਂ।
ਹੁਣ ਬਿਲਕੁਲ ਕੰਡੇ ਤੇ ਤੇਲ ਆ ਤੇ ਹੁਣ ਪੰਪ ਆ ਜੇ, ਉਹ ਉਧਰ ਆਇਆ ਪਰ ਉੱਥੋਂ ਨਹੀਂ ਪਾਉਣਾ।
ਤੇਲ ਸਭ ਤੋਂ ਪਹਿਲਾਂ। ਤੇ ਇਧਰਲੀ ਸਾਈਡ ਤੇ ਜੇ ਨਾ ਆਊਗਾ ਫਿਰ ਕੀ ਕਰਨਾ?
ਆ ਹੱਥ ਆਉਣਾ ਹੈਗਾ ਪਰ ਆਉਣਾ ਉਹ ਮੇਨ ਰੋਡ ਤੇ ਆ ਅੰਮ੍ਰਿਤਸਰ ਹਾਈਵੇ।
ਇੱਕ ਸ਼ੀਸ਼ਾ ਬਾਹਰੋਂ ਬੜਾ ਕਰ ਹੈ।
ਰਈਏ ਆਉਣਾ, ਰਈਏ। ਰਈਏ ਜਾ ਕੇ।
ਵੇਖੋ ਰਾਹ ਦਾ ਹਾਲ, ਓ ਮਾਈ ਗੋਡ, ਬਹੁਤ ਬੁਰਾ ਹਾਲ ਹੈ ਯਾਰ, ਹਨਾ?
ਕਰੋ ਸ਼ੀਸ਼ੇ ਸ਼ੀਸ਼ੇ ਘੱਟੇ ਦੀ ਧੁੰਦ।
ਇਹ ਨਾ ਹੋਵੇ ਅੱਜ ਕਿਉਂ ਮਲੀ ਸਾਹਿਬ
ਇਹ ਵੀ ਮੇਕਅਪ ਕਿਹੜਾ ਮਾੜਾ ਵਾ, ਰੰਗ ਚਿੱਟਾ ਹੀ ਹੁੰਦਾ ਇਹਦਾ।
ਕਰ ਲਓ। ਹਾਂ, ਬਿਆਸ ਦਰਿਆ ਤੇ ਆਉਂਦੇ ਟਾਈਮ ਮੈਂ ਉੱਥੇ ਖੜ ਕੇ ਵੀਡੀਓ ਬਣਾਉਣੀ ਆ।
ਹਾਂ ਨਹੀਂ ਆ
ਬੈਲਟ ਲਾਈ ਹੋਈ ਹੈ ਯਾਰ, ਬਣਾਉਣੀ ਪੈਣੀ। ਵੀਡੀਓ ਬਣਾਵਾਂਗੇ ਆਉਂਦੇ ਟਾਈਮ ਉੱਥੇ। ਲੋਕੇਸ਼ਨ ਬਹੁਤ ਸੋਹਣੀ ਹੈ ਨਾ। ਇਹ ਫੰਕਸ਼ਨ ਤੋਂ ਬਾਅਦ ਬਹੁਤ ਗਰਮੀ ਆਉਣ ਤੋਂ ਪਹਿਲਾਂ
ਦੂਰ ਜਦੋਂ ਮਰਜੀ ਭਾਵੇਂ।
ਚੈੱਕ ਕਰੋ ਗਾਇਜ਼, ਕਿੰਨੀ ਜ਼ਮੀਨ ਏਦਾਂ ਵੇਸਟ ਪਈ ਇੱਧਰ। ਪਤਾ ਨਹੀਂ ਹੁਣ ਇਹ ਜ਼ਮੀਨ ਦਾ ਕੀ ਹਿਸਾਬ ਕਿਤਾਬ ਆ। ਮੈਨੂੰ ਤਾਂ ਲੱਗਦੀ 100 ਕਿੱਲੇ ਤੋਂ ਉੱਪਰ ਹੀ ਹੋਣੀ ਆ। ਤੇ ਆਪਾਂ ਇੱਥੇ ਰਸਤੇ 'ਚ ਰੁਕੇ ਸੀ ਤੇ ਰੋਡ ਖਾਲੀ, ਇੱਧਰ ਲਾਗੇ ਚਾਗੇ ਸਾਨੂੰ ਕੋਈ ਨਹੀਂ ਲੱਭਦਾ। ਪਤਾ ਨਹੀਂ ਇਹ ਕਿਹੜੇ ਇਲਾਕੇ ਦੇ ਵਿੱਚ ਜਿਹੜਾ ਵਾ ਪਹੁੰਚ ਗਏ, ਸਾਨੂੰ ਤੇ ਆਪ ਨਹੀਂ ਸਮਝ ਆਉਂਦੀ। ਤੇ ਇੱਥੇ ਰੁਕੇ ਸੀ 2 ਕੁ ਮਿੰਟ ਕਿ ਥੋੜਾ ਫਰੈਸ਼ ਫਰੂਸ਼ ਜਿਹਾ ਬੰਦਾ ਹੋ ਜਾਂਦਾ। ਤੇ ਜ਼ਮੀਨ ਵੇਖੀ ਆ ਤੇ ਬਟ ਇੱਥੇ ਤੇ ਕੁਝ ਵੀ ਨਹੀਂ ਲਾਗੇ ਚਾਗੇ ਲੱਭਦਾ। ਪਤਾ ਨਹੀਂ ਕਿੱਥੇ ਕਿੱਥੇ ਪਿੰਡ ਆ। ਹੁਣ ਉਹਨਾਂ ਕੋਲ ਜਾਣਾ, ਮੈਨੂੰ ਤਾਂ ਲੱਗਦਾ ਅੱਜ ਪਕੌੜੇ ਪਕਾੜੇ ਵੀ ਨਹੀਂ ਆਪਾਂ ਨੂੰ ਮਿਲਣੇ, ਉਹ ਵੀ ਠੰਡੇ ਠੰਡੇ ਹੀ ਹੋ ਜਾਣੇ ਆ, ਹਨਾ? ਕਿਉਂ ਵੀ, ਕਿਉਂ ਗਾਈਜ਼? ਆਹ ਦੋ ਗਾਈਜ਼ ਗੱਡੀ 'ਚ ਵੜੇ ਆ। ਅੱਜ ਤੇ ਲੱਗਦਾ ਪਕੌੜੇ ਪਕਾੜੇ ਵੀ ਨਹੀਂ ਮਿਲਣੇ। ਹੁਣ ਆਪਾਂ ਚੱਲੀਏ ਤੇ ਫਿਰ ਤੁਹਾਨੂੰ ਹੁਣ ਉੱਥੇ ਜਾ ਕੇ ਫੰਕਸ਼ਨ ਵਿਖਾਵਾਂਗੇ ਜੇ ਮਾੜਾ ਮੋਟਾ। ਸਾਨੂੰ ਪਤਾ ਨਹੀਂ ਹੁਣ ਕੀ ਆ ਤੇ ਕੀ ਨਹੀਂ।
ਇਸ ਜ਼ਮੀਨ ਨੂੰ ਨਾ ਕਰ ਲਾ ਮੇਰੇ ਵੱਲੋਂ। ਮੈਂ ਕਿਹਾ ਇਸ ਜ਼ਮੀਨ 'ਚ ਪਾਣੀ ਹੈ ਨਹੀਂ।
ਹੈਂ?
ਇਸ ਜ਼ਮੀਨ ਦੇ ਵਿੱਚ ਪਾਣੀ ਉੱਕਾ ਹੈ ਨਹੀਂ। ਕਿੰਨਾ ਕਿੰਨਾ ਏਰੀਆ ਵਿਹਲਾ ਹੀ ਪਿਆ ਆ।
ਪਾਣੀ ਦਾ ਹੀ ਹੈਗੇ।
ਇੱਧਰ ਨੂੰ ਐ ਮੇਰੇ ਹਿਸਾਬ ਨਾਲ 100 200 ਕਿੱਲਾ ਹੋਣਾ ਜਿਹੜਾ ਬੰਜਰ ਹੀ ਪਿਆ ਆ।
ਹਾਂ।
ਇੱਧਰ ਨੂੰ ਵੇਖੀਏ ਤੇ ਉੱਧਰ ਨੂੰ ਵੇਖੀਏ ਨਾ, ਕੁਛ ਵੀ ਹੈ ਨਹੀਂ। ਇਹ ਹੈਗਾ ਵਾ ਕਰਤਾਰਪੁਰ ਦੇ ਵਿੱਚ। ਪਤਾ ਨਹੀਂ ਕੀ ਸਿਸਟਮ ਹੈ। ਆ ਜ਼ਮੀਨ ਵੇ ਕੀ ਹਾਲ ਈ। ਮਹਿੰਗੇ ਭਾਅ ਦੀ ਰੋਡ ਤੇ ਜ਼ਮੀਨ, ਮੈਨੂੰ ਜ਼ਿਆਦਾ ਪਾਣੀ ਪੂਣੀ ਮਰੀ।
ਕੁਛ ਵੀ ਨਹੀਂ ਹੈਗਾ। ਉਹ ਚੱਲੀਏ ਅਸੀਂ, ਲੇਟ ਬਹੁਤ ਆ।
ਆ ਮੈਨੂੰ ਲੱਗਦਾ ਪਾਈਪਲਾਈਨ ਵੀ ਪਏਗੀ ਹੁਣ ਪਾਣੀ ਦੀ। ਆ ਤੋਂ ਜੁਗਾੜ ਬੰਦ।
ਲੱਗੇ ਆ, ਪ੍ਰਭ ਨੇ ਪਵਾ ਜਾਣੀ ਆਣ ਕੇ। ਐਨੇ ਨਹੀਂ ਖਾਣੇ, ਥੋੜੇ ਖਾਣੇ। ਮਾਸੜ ਜੀ ਹੈਲੋ। ਆ ਸਾਡੀ ਜਨਤਾ ਵੀ ਪਹੁੰਚ ਗਈ। ਇੱਕ ਇੱਧਰ ਆ ਲੱਗੇ ਜੇ। ਲਓ ਜੀ, ਆ ਸਾਡੀ ਸਾਰੀ ਖਾ ਲਏ ਪਕੌੜੇ, ਰੱਜ ਲਿਆ। ਮਾਸੀ ਦਾ ਟਾਵਰ ਚੈੱਕ ਕਰੋ, ਆਏ ਹਾਏ। ਇੱਧਰ ਮਾਮੀ।
ਮਾਸੀ ਦੇ ਕਿਤੇ ਆ ਨਹੀਂ ਦੱਸਦੀ ਸਾਨੂੰ ਤੇ ਕਿਤੇ ਕੱਖਾਂ ਤੇ ਜਾਣਾ ਆਪ ਹੀ ਮਾਂ ਨੂੰ ਦੱਸਣਾ ਆਉਂਦੀ ਆ। ਇਹ ਬੰਦਾ ਕਹੋ ਵੀ ਪਿੱਛੋਂ ਕਰਾਓ ਮਾਸੀ।
ਆ ਜਾਓ ਗਾਇਸ, ਕੋਲਡ ਡਰਿੰਕ ਪੀ ਲਓ।
ਹਾਂ, ਤੇ ਇਹ ਕਦੀ ਉੱਥੋਂ ਮੁੜ ਜਾ, ਕਦੀ ਉੱਥੋਂ ਮੁੜ ਜਾ, ਕਦੀ
ਇੱਥੇ ਪੁੱਛਿਆ ਨੀ।
ਆਪਾਂ ਖਾ ਪੀ ਕੇ ਤੇ ਨਿਕਲ ਆਏ ਬਾਹਰ। ਆਹ ਚੈੱਕ ਕਰੋ ਇੱਧਰ। ਆਹ ਵੇਖੋ, ਇੱਕ ਆਹ ਬੈਠਾ ਜਵੇ, ਇੱਕ ਉਹ ਬੈਠਾ। ਇਹ ਕਰਨ ਕੀ ਡੇ ਜੇ ਅੰਦਰ?
ਫੋਨ ਵੇਖਣ ਡੇ ਆ।
ਇਹਦੇ ਕੰਨਾਂ ਤੇ ਉਹ ਵੱਜਣੀਆਂ ਨਾ ਜਿਹੜੀਆਂ ਕਿਤੇ ਵੱਜੀਆਂ ਨਾ ਹੁਣ। ਸਹੀ ਹੈ ਨਾ? ਸਹੀ ਹੈ ਨਾ?
ਉਹ ਇਹਦੇ ਕੋਲ ਹੀਗਾ ਫੋਨ ਮਾਮੇ ਦਾ।
ਕਿਹਦਾ?
ਇਹਦੇ ਕੋਲ।
ਤੇਰੇ ਕੋਲ ਹੀ।
ਐਵੇਂ ਇਹਨੇ ਮੈਨੂੰ ਫੋਨ ਮਾਰ ਕੇ ਆਖਿਆ ਵੀ ਚੱਲ ਕਰ ਗੱਲ। ਕਹਿ ਵੀ ਇਹ ਵੀ ਮੇਰੇ ਕੋਲ ਆ।
ਦੇਖੋ, ਇੱਥੇ ਖਾ ਪੀ ਕੇ ਤੇ ਉਹ ਮਾਸੜ ਲੱਗਾ ਫੋਨ ਤੇ, ਉਹ ਵੀ ਲੱਗਾ ਫੋਨ ਤੇ, ਤੇ ਮੱਲੀ ਸਾਹਿਬ ਲੱਗੇ ਆ ਘੁੰਮਣ ਫਿਰਨ। ਆਪਾਂ ਇੱਥੇ ਬਹਿ ਗਏ ਚਾਹ ਚੂਹ ਪੀ ਕੇ। ਫਿਰ ਪਤਾ ਨਹੀਂ ਕੀ ਬਣਨਾ, ਕੀ ਨਹੀਂ ਬਣਨਾ, ਵੇਖਦੇ ਆ। ਇਹ ਸਾਰੀ ਫੈਮਿਲੀ ਤੇ ਨਜ਼ਾਰੇ ਲੈਣ ਡਈ ਹੈ ਮੱਲੀ ਸਾਹਿਬ।
ਉਹਨੂੰ ਮਹੀਨਾ ਹੀ ਹੋ ਗਿਆ।
ਕੋਈ ਕੰਮ ਨਹੀਂ। ਆ ਜਾਓ, ਆ ਜਾਓ, ਵਿਹਲੀ ਜਨਤਾ, ਵਿਹਲੀ ਜਨਤਾ ਆ ਗਈ ਸਾਡੀ। ਇੱਧਰ ਗੱਲ ਕਰੋ। ਫੈਨ ਹੋ ਤੁਸੀਂ, ਵੇਖੋ ਕਿੱਦਾਂ ਜਾਣ ਡੇ ਸਾਰੇ। ਚੈੱਕ ਕਰੋ ਪਿੰਡ ਦਾ ਮਾਹੌਲ ਚਾਲ। ਆਹ ਤਿੰਨਾਂ ਦਾ ਨਹੀਂ ਮੈਨੂੰ ਸਮਝ ਆਉਂਦੀ ਵੀ ਇਹ ਕੀ ਕਰਦੇ ਫਿਰਦੇ ਆ। ਇਹਦੇ ਗਲੀਆਂ ਦੀ ਸੈਰ ਸਪਾਟਾ ਕਰ ਡਿਆ।
ਸ਼ੁਕਰ ਹੈ ਸਾਡੇ ਚ ਮੋਟਾ ਕੋਈ ਨਹੀਂ ਤੇ ਇੱਥੋਂ ਲੰਘਣਾ ਆਪਣਾ।
ਮੋਟਾ ਸਾਡਾ ਮਾਮਾ ਹੈਗਾ, ਪਰ ਜੋਨਾ ਨਹੀਂ ਹੋਇਆ। ਸਹੀ ਹੈ ਨਾ? ਮਾਮਾ ਸਾਡਾ ਜੋਨਾ ਮੋਟਾ ਨਹੀਂ ਹੋਇਆ, ਲੰਘ ਸਕਦਾ।
ਦੋ ਬੰਦੇ ਇਕੱਠੇ ਨਹੀਂ ਲੰਘ ਸਕਦੇ ਗਲੀ ਦੇ ਵਿੱਚੋਂ।
ਯੋ ਬੇਬੀ ਗੋ।
ਪਤਲੇ ਪਤਲੇ ਧਿਆਨ ਨਾਲ, ਹਾਂ, ਕਾਰੇ ਕਾਰੇ ਕਰਕੇ।
ਕਾਰੇ ਕਾਰੇ। ਉਹ ਨਾਨੀ ਦੀ ਦੁੱਧ ਦੋਵੇਂ ਰਹਿੰਦੀ ਹੈ। ਆਜ ਘਰ ਕਿੱਧਰ ਚੱਲੇ ਨੇ?
ਆ ਜੀ। ਉਹ ਭਾਜੀ ਕਹਿੰਦੇ ਗਾਂਹ ਚ ਲੰਘ ਚੱਲੇ ਸੀਗੇ। ਚਲੋ ਗਾਇਸ, ਆਪਾਂ ਘਰ ਅੰਦਰ ਚੱਲ ਗਏ ਆ। ਆ ਵੀ ਖਿੱਚੋ, ਆ ਵੀ ਖਿੱਚੋ, ਆ ਵੀ ਖਿੱਚੋ।
ਜਾਣੇ ਹੁਣ ਫਿਰ ਲੱਗੇ ਸਲਾਹ ਕਰਨ।
ਆ ਕਿਹੜੇ ਕਿਹੜੇ ਗਿਫਟ ਆ?
ਰਸ ਨਹੀਂ ਲੈਣਾ।
ਉਹ ਵੇਖੋ, ਉਹ ਪਾਪਾ ਯਾਰ।
ਨਹੀਂ, ਅਸੀਂ ਆਪਣੇ ਮਾਮੇ ਦੀ, ਆਪਣਾ ਮਾਮਾ ਸਾਡਾ ਚੰਗਾ ਹੈ, ਮਾਮਾ ਕਸ਼ਮੀਰ ਸਿੰਘ ਜੀ।
ਆ ਤੇ ਜਾਏ ਇਹਨਾਂ ਦੀ ਬਣਦੀ ਆ।
ਮੈਨੂੰ ਪਹਿਲਾਂ ਪਤਾ ਸੀ, ਮੈਂ ਕਿਹਾ 2 ਦਿਨ ਰਹਿ ਕੇ ਆਇਆ, ਕੋਈ ਗਾਰਾ ਕਰੂਗਾ।
ਹੋ ਗਿਆ।
ਚੁੱਪ, ਸੋਹਣੀ ਸਲਾਹ ਦਿੱਤੀ ਤੂੰ।
ਸਾਰਾ ਕਰ। ਸਾਰੀ ਟੀਮ ਹੁਣ ਭੰਗੜੇ ਵਾਲੀ ਆਉਂਦੀ, ਇੱਥੇ ਲੱਗਾ ਡੀਜੇ ਲੱਗਣ ਤੇ ਮੱਲੀ ਸਾਹਿਬ ਵੀ ਡਾਂਸ ਕਰਨਗੇ ਅੱਜ। ਕਰੋਗੇ? ਤੁਹਾਨੂੰ ਨਹੀਂ ਆਉਂਦਾ? ਆ ਜਾਓ, ਆ ਜਾਓ, ਤੁਹਾਡੀ ਵੇਟ ਆ। ਆ ਜਾਓ, ਆ ਜਾਓ, ਤੁਹਾਡੀ ਵੇਟ ਆ।
ਅੱਗ ਵਾਂਗੂ ਗਿੱਧੇ ਵਿੱਚ ਮੱਚ, ਵਾਂਗੂ ਗਿੱਧੇ ਵਿੱਚ ਮੱਚਦੀ ਵੇਖਣਾ। ਹੱਥ ਕੰਨਾਂ ਉੱਤੇ ਧਰ ਕੇ, ਗੇੜਾ ਦੇ ਦੂੰ ਮੈਂ, ਗੇੜਾ ਦੇ ਦੂੰ ਮੈਂ ਗਿੱਧੇ 'ਚ ਲੰਮੇ ਪਾ ਕਰਕੇ, ਹਾਂ ਗੇੜਾ ਦੇ ਦੂੰ ਮੈਂ ਗਿੱਧੇ 'ਚ ਲੰਮੇ ਪਾ।
ਹਰ ਵੇਲੇ ਸੱਸ ਮੇਰੀ ਰਹਿੰਦੀ ਹੁਣ, ਹਰ ਵੇਲੇ ਸੱਸ ਮੇਰੀ ਰਹਿੰਦੀ ਆਉਟ ਬਣਾਰੀ ਉਮਰਾਂ ਚ ਕੀ ਨੀ ਉਹਨੇ ਲਿਖ ਕੇ, ਉਹਨੇ ਲਿਖ
ਘਰੇ ਬੈਠੇ ਸੀ ਪੇਟੀਆਂ ਆ ਦਿਨ ਆਇਆ ਮਸਾਂ ਸੁੱਖ ਸੁੱਖ ਵੇ ਬਾਪੂ ਸਾਨੂੰ ਕਿਹੜਾ ਗਿੱਧੇ ਵਿੱਚ ਗੇੜਾ ਵੇ ਅੱਜ ਨਾਲ ਨੱਚੂਗਾ ਫੇਰਾ ਦੁੱਖ ਦਾ ਰੱਬ ਯਾਰ ਨੀ ਵੇ ਅੱਜ।
ਬੜਾ ਕੁੱਟੀ ਵੇ ਦੋ ਦੋ ਗਲੀਆਂ ਬਦਲੇ, ਮੈਂ ਤਾਂ ਸਾਰੀ ਰਾਤ ਨਾ ਸੁੱਤੀ ਵੇ ਦੋ ਦੋ ਗਲੀਆਂ। ਨਿੱਤ ਸ਼ਰਾਬਾਂ, ਨਿੱਤ ਸ਼ਰਾਬਾਂ ਪੀ ਕੇ ਲਾਟਾਂ ਸਿਰ ਚੜ੍ਹ ਕੇ ਰੋਏ ਤੇਰਾ ਹੋ ਜੂ ਸਾਧਨੀ ਪੈ ਜੂ ਕਿਸੇ ਸਾਧ ਦੇ ਡੇਰੇ ਤੇ ਮੈਂ ਹੋ ਜੂ ਸਾਧਨੀ।
ਹੋ ਕਾਲੀ ਐ ਸੋਹਣੀ ਨਾ ਲਾਇਆ ਕਰਨੀ ਤੂੰ ਪਹਿਲੇ।
ਮੈਂ ਗੋਰੀ।
ਸਾਰੇ ਸ਼ੌਕ ਪੁਗਾ ਦਾਂਗੇ। ਡਾਇਮੰਡ ਦੀ ਝਾਂਜਰ ਪਾ ਦਾਂ, ਡਾਇਮੰਡ ਦੀ ਝਾਂਜਰ ਪਾ ਦਾਂਗੇ।
ਜੀ ਆਪਾਂ ਉੱਥੋਂ ਚੱਲ ਕੇ ਆ ਗਏ ਆ ਤੇ ਲੋਕੇਸ਼ਨ ਬੜੀ ਘੈਂਟ ਆ, ਤੇ ਜੇ ਤੇ ਆਪਣੇ ਕੋਲ ਟਾਈਮ ਹੁੰਦਾ ਤੇ ਇੱਥੇ ਵੀਡੀਓਜ਼ ਵਗੈਰਾ ਬਣਨੀਆਂ ਸੀ।
ਕਿੱਥੇ?
ਆ ਜਿਹੜੀ ਲੋਕੇਸ਼ਨ ਆ, ਚੈੱਕ ਕਰੋ।
ਲੋਕੇਸ਼ਨ।
ਲੋਕੇਸ਼ਨ ਬਹੁਤ ਸੋਹਣੀ ਆ। ਤੇ ਅਸੀਂ ਨਿਕਲ ਆਏ ਆ ਜਲੰਧਰ ਤੋਂ ਹਨਾ, ਵਾਪਸ ਜਾ ਰਹੇ ਆ। ਉਹ ਸਾਡੇ ਤੋਂ ਮੂਹਰੇ ਜਾਣ ਡਈ ਸਾਡੀ ਇੱਕ ਗੱਡੀ ਤੇ ਆਪਾਂ ਪਿੱਛੇ ਪਿੱਛੇ ਹੀ ਆ ਰਹੇ ਆ। ਇੱਥੋਂ ਯਾਰ ਜੂਸ ਹੀ ਪੀ ਲੈਂਦੇ ਔਰੰਜ ਦਾ।
ਇਹ ਖਾ ਕੇ ਆਈ ਆ ਵਿਆਹ 'ਚ।
ਵਿਆਹ ਨਹੀਂ ਸੀ ਉੱਥੇ, ਫੰਕਸ਼ਨ ਹੀ। ਕਿਆ ਹੈ? ਤੇ ਹੁਣ ਅਸੀਂ ਚੱਲਦੇ ਪਏ ਆ। ਚਲੋ ਚੱਲਦੇ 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 ਤੁਹਾਨੂੰ ਨਾਲ ਦੀ ਨਾਲ ਮਿਲਾਂਗੇ। ਆਹ ਕੰਮ ਕਰ ਰਹੇ ਨੇ। ਤੇ ਆਪਾਂ ਇੱਥੋਂ ਲੱਗੇ ਆ ਲੈਣ ਲੱਡੇ।
ਚੱਲ ਇੱਥੇ ਬੜਾ ਹਨੇਰਾ ਹਨੇਰਾ ਹੀ।
ਹਾਂ
ਟੇਸਟੀ ਸੇ ਬਣਾਣਾ, ਠੀਕ ਆ?
ਰੁੱਖ ਵੇਖ ਕਿੱਦਾਂ।
ਰੁੱਖ ਬਹੁਤ ਜ਼ਿਆਦਾ।
ਸਾਹਮਣੇ ਵੇਖੋ ਕਿੱਦਾਂ ਲਾਈਨ ਲੱਗੀ,
ਬਰੀਕ ਬਰੀਕ ਇੱਧਰ ਘੱਟ ਆ, ਆਪਣੇ ਜ਼ਿਆਦਾ ਹੈ।
ਕਿਉਂਕਿ ਇੱਧਰ ਉਹ ਵਾ ਨਾ, ਸੱਚ ਅੱਗੇ ਆਉਣਾ ਆਪਣਾ ਤੇ ਬਿਆਸ ਦਰਿਆ।
ਬਿਆਸ ਦਰਿਆ।
ਆ ਜੰਗਲ ਜਿਹਾ ਯਾਰ।
ਲੱਡੇ ਲੁੱਡੇ ਖਾ ਲਈਏ ਤੇ ਫਿਰ ਚੱਲਦੇ ਆ। ਲਓ ਜੀ, ਆਪਾਂ ਆ ਗਏ ਸੀ ਘਰੇ ਤੇ ਘਰੇ ਆ ਕੇ ਰੈਸਟ ਰੁਸਟ ਕੀਤੀ ਥੋੜੀ ਬਹੁਤ ਤੇ ਸਾਰੇ ਕੰਮ ਕਾਰ ਕਰਦੇ ਪਏ ਆ ਤੇ ਮੈਂ ਕਿਹਾ ਚਲੋ ਵਲੌਗ the and ਕਰ ਦਈਏ। ਤੇ ਵਲੌਗ ਨੂੰ ਸਾਰਾ ਤੇ ਲਾਸਟ ਤੱਕ ਜ਼ਰੂਰ ਵੇਖਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਤੇ ਜੇ ਵੀਡੀਓ ਵਧੀਆ ਲੱਗੇ ਤੇ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।